ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਚਟਨੀ। ਧਨੀਆ ਅਤੇ ਲਸਣ ਦੀਆਂ ਗੱਠੀਆਂ ਵਿਚਕਾਰ ਗੱਲਬਾਤ ਹੋ ਰਹੀ ਸੀ। ਧਨੀਏ ਨੇ ਕਿਹਾ, "ਯਾਰ, ਅਸੀਂ ਇੱਕ ਦਿਨ ਵੱਡੇ ਹੋ ਜਾਵਾਂਗੇ।" ਲਸਣ ਨੇ ਵੀ ਉਸ ਦੀ ਹਾਂ ਵਿੱਚ ਹਾਂ ਕਰ ਦਿੱਤੀ। ਧਨੀਏ ਨੇ ਕਿਹਾ, "ਫਿਰ ਸਾਡਾ ਮਾਲਕ ਸਾਨੂੰ ਤੋੜ ਕੇ ਘਰ ਲੈ ਜਾਵੇਗਾ ਅਤੇ ਭੋਜਨ ਲਈ ਵਰਤੇਗਾ।" ਇਸ ਲਈ ਲਸਣ ਨੇ ਕਿਹਾ, "ਜ਼ਰੂਰ, ਠੀਕ ਕਿਹਾ ਤੁਸੀਂ। ਇੱਕ ਦਾਦੀ ਰੋਜ਼ ਇੱਥੇ ਆਉਂਦੀ ਹੈ ਅਤੇ ਸਾਨੂੰ ਪਿਆਰ ਨਾਲ ਦੇਖਦੀ ਹੈ।" "ਹਾਂ, ਮੈਂ ਵੀ ਉਸ ਨੂੰ ਦੇਖਿਆ ਹੈ," ਧਨੀਏ ਨੇ ਕਾਹਲੀ ਨਾਲ ਕਿਹਾ। "ਮੈਂ ਸੁਣਿਆ ਹੈ ਕਿ ਦਾਦੀ ਜੀ ਨੂੰ ਧਨੀਆ ਤੇ ਲਸਣ ਦੀ ਚਟਨੀ ਬਹੁਤ ਪਸੰਦ ਹੈ।" ਤਦ ਹੀ ਲਸਣ ਅਤੇ ਧਨੀਏ ਦੀ ਨਜ਼ਰ ਦਾਦੀ ਤੇ ਪਈ। ਉਹ ਦੋਵੇਂ ਇਕੱਠੇ ਬੋਲੇ, "ਚਟਨੀ ਦਾ ਆਨੰਦ ਲੈਣ ਦਾਦੀ ਆ ਰਹੀ ਹੈ।" ਚਟਨੀ, ਧਨੀਆ। ਅਜਿਹੀਆਂ ਸਬਜ਼ੀਆਂ ਦੇ ਨਾਂ ਲਿਖੋ ਜੋ ਜ਼ਮੀਨ ਦੇ ਹੇਠਾਂ ਉੱਗਦੀਆਂ ਹਨ। ਹੇਠਾਂ ਕਿਹੜੀ ਕਿਹੜੀ? ਮੂਲੀ, ਗਾਜਰ, ਲਸਣ, ਅਦਰਕ, ਅਰਬੀ, ਆਲੂ, ਪਿਆਜ਼ ਤੇ ਸ਼ਲਗਮ। ਤੁਹਾਡੇ ਘਰ ਚਟਨੀ ਕਿਵੇਂ ਬਣਦੀ ਹੈ? ਸਾਡੇ ਘਰ ਚਟਨੀ ਪਿਆਜ਼, ਟਮਾਟਰ, ਹਰੀਆਂ ਮਿਰਚਾਂ ਨਾਲ ਲਸਣ ਵੀ ਲਿਖ ਸਕਦੇ ਹੋ। ਲਸਣ ਦੀ ਚਟਨੀ ਬਣਦੀ ਹੈ, ਬਣਾਈ ਜਾਂਦੀ ਹੈ। ਠੀਕ ਹੈ, ਇਹ ਵੀ ਲਿਖ ਸਕਦੇ ਹੋ ਕਿ ਅਸੀਂ ਦੋਰੀ ਸੋਟੇ ਵਿੱਚ ਅਤੇ ਚਟਨੀ ਦੋਰੀ ਵਿੱਚ ਬਣਾਈ ਜਾਂਦੀ ਹੈ, ਦੋਰੀ ਵਿੱਚ ਕੁੱਟ ਕੇ ਕੁੱਟ ਕੇ ਬਣਾਈ ਜਾਂਦੀ ਹੈ। ਕੁੰਡਾ, ਦੋਰੀ, ਸੋਟੀ ਉਵੇਂ ਕਹਿੰਦੇ ਹੈ ਨਾ। ਸਹੀ ਧੁਨੀ ਸੁਣ ਕੇ ਖਾਲੀ ਥਾਵਾਂ ਭਰੋ। ਧਨੀਆ ਆਪਣੇ ਕੋਲ ਕੀ ਆਏਗੀ? ਬਿਹਾਰੀ, ਦਿਨ, ਮਾਲਕ ਤੇ ਠੀਕ। ਵਿਰੋਧੀ ਸ਼ਬਦ: ਵੱਡਾ ਦਾ ਛੋਟਾ, ਦੋਸਤ ਦਾ ਦੁਸ਼ਮਣ, ਮਾਲਕ ਨੌਕਰ, ਠੀਕ ਗਲਤ, ਚੰਗਾ ਮਾੜਾ। ਧਨੀਏ ਦੇ ਪੱਤੀਆਂ ਤੁਸੀਂ ਹਰੇ ਰੰਗ ਦੇ, ਠੀਕ ਹੈ, ਉਵੇਂ ਬਣਾ ਲੈਣੀਆਂ ਨੇ। ਉਹਨੇ ਕਿਹਾ, ਇਸ ਬਾਰੇ ਕੁਝ ਖਾਸ ਗੱਲਾਂ ਦੱਸੋ। ਧਨੀਆ ਹਰੇ ਰੰਗ ਦਾ ਹੁੰਦਾ ਹੈ। ਧਨੀਏ ਦੀ ਚਟਨੀ ਬਣਦੀ ਹੈ। ਧਨੀਆ ਸਬਜ਼ੀ ਵਿੱਚ ਪਾਉਣ ਨਾਲ ਸਬਜ਼ੀ ਦਾ ਸਵਾਦ ਕੀ ਹੁੰਦਾ? ਵੱਧ ਜਾਂਦਾ ਹੈ।